ਇੱਥੋਂ ਮਾਰ ਗਿਆ ਰੀ ਕੈਮਰਾ ਓਏ, ਇਹ ਇੱਥੋਂ ਕਰਾ ਦੇ ਚੈੱਕ, ਫੇਸ ਤੋਂ ਲਾ ਕੇ ਬਾਡੀ ਦੀ ਬਣਤਰ, ਥਣ ਦਾ ਸਾਈਜ਼, ਆਰਡਰ ਕੁਆਲਿਟੀ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸ਼ਹਿਰ Barnala, Sekha road, Jaggi dairy farm ਤੇ ਪਹੁੰਚੇ ਹੋਏ ਆ। ਲੈ ਵੀ ਸੱਜਣੋ, ਗਾਵਾਂ ਨਾ ਵੀਡੀਓ ਦੇ ਵਿੱਚ ਤਾਂ ਦਿਖਾ ਦਾਂਗੇ ਪੰਜ, ਪਰ ਉਦਾਂ ਕੈਮਰਾ ਮਾਰ ਦੂਗਾ ਬਾਈ, ਗਾਵਾਂ ਖੜੀਆਂ ਕਾਫੀ ਗਿਣਤੀ 'ਚ, ਹਰੇਕ ਸੱਜਣ ਦੀ ਪਹੁੰਚ ਵਾਲੀ ਆ, ਹਰੇਕ ਰੇਟ ਵਾਲੀ ਆ, ਤੇ ਚਾਰ ਪੰਜ ਨਸਲਾਂ ਬਾਈ ਕੋਲ ਅਵੇਲੇਬਲ ਹੁੰਦੀਆਂ ਨੇ। ਤੇ ਬਾਕੀ ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਆ, ਜਿਵੇਂ ਆਹ ਬੱਛੀ ਖੜੀ ਆ, ਚੰਗਾ ਤੋਹਫਾ ਜਰਸੀ ਦਾ, ਨਾਲ ਵੀ ਬੱਛੀ। ਤੇ ਬਾਕੀ ਗੱਲਬਾਤ ਜੱਗੀ ਨਾਲ ਕਰਾ ਦਾਂਗੇ। ਹੋਰ ਜੱਗੀ ਕਿਵੇਂ ਆ? ਕਿਵੇਂ ਚਿਰ ਬਾਅਦ ਦਿੱਤੇ ਦਰਸ਼ਨ ਫਿਰ?
ਬਾਬਾ ਜੀ ਥੋੜਾ ਜਿਹਾ ਕੰਮ ਬੰਦ ਕਰ ਲਿਆ ਸੀਗਾ, ਮਾਲ ਮੂਲ ਥੋੜਾ ਜਿਹਾ ਘੱਟ ਮਿਲਦਾ ਸੀ ਪਿੰਡਾਂ ਚੋਂ, ਉਹਦੇ ਕਾਰਨ ਥੋੜਾ ਜਿਹਾ ਮਾਲ ਘੱਟ।
ਠੀਕ ਆ ਗੱਲ। ਚੱਲੂ ਕੰਮ ਮਾਰੋ ਮਾਰ।
ਹਾਂ ਪੂਰਾ ਬਾਈ ਫੁੱਲ ਹੁਣ ਹਰ ਵਕਤ ਆਪਣੇ ਕੋਲ। ਇਹ ਤੋਂ ਪਹਿਲਾਂ ਗਰਮੀ ਜ਼ਿਆਦਾ ਸੀਗੀ ਬਾਈ, 10-12 ਗਾਵਾਂ ਹੁੰਦੀਆਂ ਸੀ, ਹੁਣ ਆਪਣੇ ਕੋਲ 24-25 ਗਾਵਾਂ ਹਰ ਵਕਤ ਹੋਇਆ ਕਰਨ।
ਠੀਕ ਆ। ਹਰ ਵੱਲ ਨੰਬਰ ਬੋਲ।
ਹਾਂ ਬਾਈ। 98153 69107, ਜੱਗੀ ਡੇਅਰੀ ਫਾਰਮ ਬਰਨਾਲਾ, ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ, ਜਿਹੜਾ ਧੂਰੀ ਨੂੰ ਰੋਡ ਜਾਂਦਾ ਉਸ ਰੋਡ ਦੇ ਉੱਤੇ ਆਪਣਾ ਫਾਰਮ ਹੈਗਾ।
98। ਠੀਕ ਆ ਜੀ। ਬੱਤੀ ਲੱਗੀ ਹੋਈ ਆ ਨਾ ਜਿੱਥੇ ਮੇਨ ਰੋਡ ਤੇ ਪੁਲ ਚੜਨ ਤੋਂ ਪਹਿਲਾਂ, ਜੇ ਤੁਸੀਂ ਧਨੌਲੇ ਵਾਲੇ ਬੰਨਿਓ ਆਵੋਗੇ ਤਾਂ ਖੱਬੇ ਹੱਥ ਹੀ ਮੁੜ ਜਾਓ ਬੱਤੀ ਦੇ ਨਾਲ ਹੀ, ਤੇ ਪੱਕਾ ਐਡਰੈਸ ਹੀ ਆ ਗਿਆ ਬਿਲਕੁਲ।
ਹਾਂਜੀ ਹਾਂਜੀ
ਤੇ ਸ਼ੁਰੂਆਤ ਜੱਗੀ ਇੱਥੋਂ ਕਰ ਦਈਏ,
ਡੀਕੀ। ਹਾਂ ਬਾਈ ਜੀ, ਇਸੇ ਬੱਚੀ ਦੀ ਕਰ ਲਓ, ਬਾਕੀ ਆਪਣੇ ਲਈ ਤਾਂ ਕਰਮ ਵਾਲੀਆਂ ਸਾਰੀਆਂ ਹੀ ਤੋਹਫਾ ਨੇ।
ਆ ਹੋਈ ਸਾਈਡ ਤੇ
ਚਲੋ ਇਹਨੂੰ ਦਿਖਾ ਦਿਓ ਭਾਗਾਂ ਵਾਲੀ ਨੂੰ ਪਹਿਲਾਂ ਹਨਾ, ਆਪਣੇ ਲਈ ਤਾਂ ਸਾਰਾ ਹੀ ਮਤਲਬ ਤੋਹਫਾ ਗਾ।
ਆ ਇੱਥੋਂ ਮਾਰ ਗਿਆ ਰੀ ਫੇਸ ਤੋਂ। ਜਿਵੇਂ ਭਰਾ ਕਹਿੰਦੇ ਨੇ ਨਾ ਪਿਓਰ ਜਰਸੀ ਚਾਹੀਦੀ ਆ, ਪਿਓਰ ਜਰਸੀ ਆ 200%। ਅੱਖ ਮੋਟੀ, ਮੱਥੇ 'ਚ ਟੋਆ, ਛੋਟਾ ਫੇਸ, ਤੇ ਜਿਹੜਾ ਪਲੱਸ ਪੁਆਇੰਟ ਆ ਗੈਰੀ, ਨਾਲ ਵੀ ਇਹਦੇ ਬੱਛੀ ਆ ਗਈ ਯਾਰ, ਬੱਛੀ ਵੀ ਪਿਓਰ ਆ ਗਈ ਜਮਾ ਅਸਲ ਕਹਿ ਲਈਏ ਜਿਹਨੂੰ। ਆ ਤੋਰ ਚੋਬਰਾ ਖੋਲ ਕੇ ਆ ਜਾ ਫਿਰ।
ਖੋਲ ਦੇ ਬਾਈ।
ਸੂਆ ਜੱਗੀ,
ਸੂਆ ਦੂਜਾ ਬਾਈ ਜੀ, 6 ਦੰਦ ਦਾ ਪਿਓਰ, ਕਹਿਣ ਦੀ ਨਹੀਂ, ਇੱਕ ਤਾਂ ਊਈਂ ਅਗਲਾ ਕਹਿੰਦਾ 6 ਦੰਦ ਦਾ, ਮਤਲਬ ਹਜੇ ਕੰਨੀ ਕੱਢੀ ਨਹੀਂ ਹੈਗੀ, ਆਪਾਂ ਚੌਗੀ ਕਹਿ ਸਕਦੇ ਹਾਂ ਇਹਨੂੰ, ਪਰ ਆਪਾਂ 6 ਦੰਦ ਕਹਿ ਕੇ ਦੇਵਾਂਗੇ।
ਸੂਆ ਦੂਜਾ। ਠੀਕ ਆ ਗੱਲ, ਠੀਕ ਆ ਜੀ। 6 ਦੰਦ ਆ। ਹਾਰ ਸ਼ਿੰਗਾਰ ਵੀ ਲੋਹੜਿਆਂ ਦਾ ਹੀ ਲਾਤਾ ਅੱਜ ਤਾਂ ਇਹਦੇ।
ਹਾਂ ਬਾਈ, ਹਾਰ ਸ਼ਿੰਗਾਰ ਬਾਈ ਯਾਰ ਲਾਉਣ ਵਾਲੀ ਦੀ ਕਰਮ ਵਾਲੀ ਦੇ ਲਾਇਆ ਜਾਂਦਾ ਹਨਾ, ਵੈਸੇ ਤਾਂ ਕਰਮ ਵਾਲੀਆਂ ਸਾਰੀਆਂ ਚੰਗੀਆਂ ਭਾਗਾਂ ਵਾਲੀਆਂ, ਤਾਂ ਸੋਹਣੀ ਲੱਗੀ ਜਵਾਕਾਂ ਨੂੰ, ਇਹਨੇ ਕਹਿੰਦਾ ਸ਼ਿੰਗਾਰ ਕਰ ਦੋ ਇਹਦੇ।
ਠੀਕ ਆ, ਠੀਕ ਆ ਗੱਲ। ਉਹੀ ਗੱਲ ਆ ਵੀ ਇਹ ਅੱਜ ਵਾਲੀਆਂ ਸਾਰੀਆਂ ਗਾਵਾਂ ਦੀ ਰਾਣੀ ਕਹਾਉਂਦੀ ਆ, ਕਹਿਣ ਦਾ ਭਾਵ ਇਹਦੇ ਹਾਰ ਸ਼ਿੰਗਾਰ ਤਾਂ ਲੱਗਿਆ ਵਿਆ। ਇਹ ਉੱਥੇ ਜੇ ਰੋਕ ਲਈ, ਇਹ ਇੱਥੇ ਜੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਇਹ ਇੱਥੋਂ ਮਾਰ ਗਿਆ ਰੀ ਕੈਮਰਾ ਓਏ, ਇਹ ਇੱਥੋਂ ਕਰਾ ਦੇ ਚੈੱਕ, ਫੇਸ ਤੋਂ ਲਾ ਕੇ ਬਾਡੀ ਦੀ ਬਣਤਰ, ਥਣ ਦਾ ਸਾਈਜ਼, ਆਰਡਰ ਕੁਆਲਿਟੀ, ਜਿਹੜੀ ਆਪਾਂ ਜਿਵੇਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਸੀ ਨਾ, ਅਸਲ ਜਰਸੀ, ਜਰਸੀ ਦਾ ਬੀਜ ਦਿਖਾ ਦਾਂਗੇ ਤੁਹਾਨੂੰ ਅੱਜ, ਪਿਓਰ ਜਰਸੀ।
ਬਾਕੀ ਠੰਡੀ ਮਿੱਠੀ ਇੰਨੀ ਆ ਬਾਈ ਯਾਰ, ਵਿਚਾਰੀ ਜਮਾਂ ਹੀ ਕਰਮ ਵਾਲੀ, ਲੈ ਨਾ ਕੋਈ ਲੱਤ ਨਾ ਕੋਈ ਛਾੜ, ਚਵਾਈ ਚਬੂਈ ਦੀ ਹਰ ਇੱਕ ਚੀਜ਼ ਦੀ, ਮਤਲਬ ਚਾਹੇ ਇੱਥੇ ਧਾਰਾ ਮਾਰ ਲਓ ਕੋਈ ਵਾਸਤਾ ਹੀ ਨਹੀਂ ਹਨਾ।
ਠੀਕ ਹੈ ਗੱਲ, ਠੀਕ ਹੈ ਗੱਲ। ਕੇਰਾਂ ਹੋਰ ਘੁਮਾ ਦੇ ਚੋਬਰਾ ਨੂੰ ਓਏ। ਕਿੰਨੇ ਦਿਨ ਦੀ ਸੂਈ ਹੋ ਗਈ ਜੱਗੀ?
ਇਹ ਕੱਲ ਹੀ ਸੂਈ ਆ ਬਾਈ।
ਕੱਲ ਦੀ।
ਹਾਂ ਕੱਲ ਸਵੇਰੇ ਸੂਈ ਆ 4 ਵਜੇ।
ਠੀਕ ਹੈ ਗੱਲ। ਆ ਫੇਸ ਅੰਦਰਲੇ ਬੰਨੇ ਰੱਖ ਗਾਣਾ, ਤੂੰ ਉਤਲੇ ਬੰਨੇ ਰਹਿ ਬਾਈ।
ਇਹ ਐ ਹੋ ਕੇ ਤੋਰ ਦੇ ਉਤਲੇ ਬੰਨੇ ਕੱਲ।
ਕੱਲ 4 ਵਜੇ ਸਵੇਰੇ ਸੂਈ ਆ, ਆਪਣੇ ਕੋਲੇ ਸੂਈ ਆ ਜੇਰ ਜੱਪੇ ਦੀ। ਬਾਕੀ ਜਿਹੜੇ ਸੀਮਨ ਦੀ ਇਹ ਆਪ ਆ, ਜਿਹੜੇ ਸੀਮਨ ਦੀ ਇਹਦੀ ਵੱਛੀ ਆ, ਆਪਣੇ ਕੋਲੇ ਪ੍ਰੋਪਰ ਡਿਟੇਲ ਆ, ਲਿਖਤੀ ਰੂਪ ਚ ਦਵਾਂਗੇ।
ਹਾਂਜੀ, ਠੀਕ ਹੈ, ਠੀਕ ਆ ਗੱਲ,
ਐਵੇਂ ਹੁਣ ਤੇ ਮੈਂ ਕਹਦੇ ਇਹਦੇ ਮਗਰ ਉਹਦੀ ਵੱਛੀ ਆ, ਫਲਾਨੇ ਦੀ ਵੱਛੀ ਆ, ਧਮਕੇ ਦੀ ਆ, ਉਹਦਾ ਕੋਈ ਫਾਇਦਾ ਨਹੀਂ।
ਠੀਕ
ਲਿਖਤੀ ਰੂਪ 'ਚ ਯਕੀਨ ਕਰਿਆ ਜਾਂਦਾ ਹਨਾ ਜੀ।
ਹੈ। ਇੱਕ ਤਾਂ ਬਾਈ ਕਹਿੰਦਾ ਕੰਮ ਹੋ ਜਾਂਦਾ ਕਹਿਣ ਵਾਲਾ, ਇੱਕ ਹੋ ਜਾਂਦਾ ਕਹਿੰਦਾ ਫਿਰ ਲਿਖ ਕੇ ਦੇਣ ਵਾਲਾ।
ਜਦੋਂ ਮਾਲਕ ਨੇ ਆਪਾਂ ਨੂੰ ਲਿਖਤੀ ਰੂਪ 'ਚ ਦਿੱਤੀ ਹੈ ਤਾਂ ਆਪਾਂ ਲਿਖਤੀ ਰੂਪ 'ਚ ਹੀ ਦਵਾਂਗੇ। ਹਾਂ ਬਾਈ ਜੀ, ਲਿਖ ਕੇ ਦੇਵਾਂਗੇ। ਜਿਹੜੇ
ਤੇ ਨਾਲ ਵੀ ਵੱਛੀ ਤੇ ਆਪ ਵੀ ਯਾਰ ਵੱਛੀ ਬਹੁਤ ਕਮਾਲ ਦੀ ਆ। ਕਿੰਨਾ ਕੁ ਦੁੱਧ ਦੱਸਿਆ ਜੱਗੀ ਇਹਦਾ ਮਾਲਕ ਨੇ?
ਦੁੱਧ ਬਾਈ ਜੀ 20 ਕਿਲੋ ਦੱਸਿਆ ਮਾਲਕ ਨੇ, 20 ਕਿਲੋ ਸਾਡਾ ਵੀ ਨੈਟ ਜਿਹੜਾ ਕਿਲੋ ਵਾਲਾ 20 ਹੈ, ਜਿਹੜਾ ਸਾਡੇ ਵਾਲਾ ਵੀ ਵਪਾਰੀਆਂ ਵਾਲਾ ਤਾਂ ਉਹ 24-25 ਕਿਲੋ ਹੋ ਜਾਂਦਾ।
ਕੰਡੇ ਵਾਲਾ ਵੀ ਦੱਸਿਆ।
ਹਾਂ, ਕੰਡੇ ਵਾਲਾ 20 ਕਿਲੋ ਦਿੱਤਾ ਹੋਇਆਗਾ।
ਜੱਗੀ ਕਿੰਨੇ ਪੈਸੇ ਲਵਾਂਗੇ ਇਹਦੇ ਅੱਜ?
ਬਾਈ ਜੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈਗੀ ਵੀਰਾਂ ਨੂੰ ਵੀ ਜਿਹੜੇ ਆਪਣੇ ਮੁੱਲ ਹੋਣਗੇ ਉਹ ਬਸ 1000 ਤੋਂ 2000 ਰੁਪਏ ਦੀ ਛੋੜ ਵਾਲੇ ਹੋਣਗੇ।
ਹਾਂਜੀ ਹਾਂਜੀ, ਫਿਕਸ ਜੀ ਹੋਊ ਕੰਮ।
ਹਾਂ, ਫਿਕਸ ਫਿਕਸ ਜੀ, ਵੀਰ ਬਣ ਕੇ 5-4000 ਘੱਟ ਵਾਲਾ ਨਾ ਖੇਚਲਾ ਕਰੇ।
ਕਿੰਨੇ ਲਵਾਂਗੇ ਇਹਦੇ ਫਿਰ?
ਬਸ ਇਹ ਵੱਛੀ ਆਪਾਂ ਵੀਰੇ 85,000 ਦੀ ਦੇ ਦੇਵਾਂਗੇ।
85 ਦੀ।
ਹਾਂ, ਬਸ ਇਹਨੂੰ ਚਾਹੇ ਤੁਸੀਂ 90 ਮੰਨ ਲਿਓ, 92 ਮੰਨ ਲਿਓ, ਮਤਲਬ ਇਹਦਾ 85,000 ਆਪਾਂ ਲਵਾਂਗੇ।
ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾ ਲਓ।
ਹਾਂ, ਮੁੱਲ ਜਿਹੜਾ ਮਰਜ਼ੀ ਕਰਾ ਲਓ ਬਾਈ।
ਤੇ ਹੁਣ ਆ ਜਾ ਫਿਰ ਗੈਰੀ 2 ਨੰਬਰ ਵਾਲੀ ਤੇ ਧੋਰ ਚੋਬਰਾ ਖੋਲ ਕੇ। ਇਹ ਕਿਹੜੀ ਨਸਲ ਚ ਆ ਗਈ ਯਾਰ?
ਇਹ ਬਾਈ ਜੀ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ, ਜਮਾ ਸੀਲ ਠੰਡੀ।
ਸਵਾਦ ਹੀ ਠੰਡੀ ਆ।
ਇੱਕ ਜਿਹੜੀ ਵੀ ਗਾਂ ਲੈ ਕੇ ਜਾਓਗੇ, ਇੱਕ ਤੁਹਾਨੂੰ ਹੋਰ ਦੱਸਦਾ ਗੱਲ ਬਾਈ ਜੀ, ਜਿਹੜੇ ਵੀ ਵੀਰ ਵੀਡੀਓ ਦੇਖਦੇ ਆ, ਜਿਹੜਾ ਦੁੱਧ ਹੁੰਦਾ, ਦੁੱਧ ਹੁੰਦਾ ਤੁਹਾਡੀ ਕੇਅਰ ਦਾ, ਵਪਾਰੀ ਦੇ ਦੁੱਧ ਹੁੰਦਾ ਮੂੰਹ 'ਚ।
ਠੀਕ ਆ, ਠੀਕ ਆ ਜੀ, ਠੀਕ ਆ ਗੱਲ, ਠੀਕ ਹੈ ਗੱਲ,
ਕਿਉਂਕਿ ਨਾ ਤਾਂ ਤੁਹਾਨੂੰ ਕੋਈ ਵੀ ਵਪਾਰੀ, ਮੈਂ ਕੋਈ ਵਪਾਰੀ ਵੀਰ ਗੁੱਸਾ ਵੀ ਨਾ ਕਰਨ, ਕੋਈ ਵੀ ਵਪਾਰੀ ਕਿਸੇ ਨੂੰ ਚਵਾ ਕੇ ਨਹੀਂ ਦਿੰਦਾ, ਨਾ ਕਿਸੇ ਵਪਾਰੀ ਦੇ ਘਰੇ ਚੋਈ ਹੁੰਦੀ ਆ ਕਰਮਾਂ ਵਾਲੀ ਕੋਈ ਵੀ।
ਠੀਕ ਹੈ, ਠੀਕ ਹੈ ਗੱਲ। ਇੱਥੇ ਖੜਾ ਲਈ ਬਈ ਮਾੜੀ ਜੀ।
2 ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਸਾਡੇ ਕੋਲੇ ਆਉਂਦੀਆਂ ਨੇ, ਗਾਹਾਂ ਵਗ ਜਾਂਦੀਆਂ ਨੇ।
ਸੂਆ ਕਿਹੜਾ ਜੱਗੀ?
ਪਹਿਲਣ ਬਾਈ ਜੀ, ਜਮਾ ਪਹਿਲਣ ਪਿਓਰ, ਦੰਦਾਂ 'ਚ ਹਜੇ ਦੋ ਦੰਦ ਆ ਵੀਰੇ, ਜਮਾ ਪਿਓਰ ਦੋ ਦੰਦ ਆ।
ਆ ਲੈ ਅਰਲੇ ਬੰਨੇ ਦੋ ਦੰਦ ਦੰਦਾਂ 'ਚ ਬਾਈ ਕਹਿੰਦਾ ਦੋ ਦੰਦ, ਸੂਆ ਪਹਿਲਾਂ ਲਿਆ ਚੋਬਰਾ ਇੱਧਰ ਨੂੰ। ਕੈ ਦਿਨ ਹੋ ਗਏ ਸੂਈ ਨੂੰ?
ਇਹ ਵੀ ਕੱਲ ਹੀ ਸੂਈ ਹੈ ਜੀ,
ਕੱਲ ਦੀ ਸੂਈ। ਬੱਚਾ ਕੀ ਆ ਗਿਆ?
ਵੱਛਾ ਵੀਰੇ ਦੇ ਮਗਰ।
ਆ ਨਾਲ ਆ ਗਿਆ ਮੇਲ ਕਾਫ।
ਬਸ ਇਹਦੇ ਮੰਗਰੀ ਕੱਲੀ ਮਗਰ ਵੱਛਾ, ਬਾਕੀ ਆਪਣੇ ਕੋਲ ਜਿੰਨੀਆਂ ਵਹਿੜਾਂ ਸੂਈਆਂ ਵੀ ਸਾਰੀਆਂ ਮੰਗਰੀ ਵੱਛੀਆਂ ਨੇ ਟੌਪਰ।
ਠੀਕ ਆ। ਕਿੰਨਾ ਕੁ ਦੁੱਧ ਆਈਡੀਆ ਆ?
ਬਾਈ ਜੀ ਜਿਹੜਾ ਦੁੱਧ ਦੀ ਗੱਲ ਆ ਉਹ ਮੈਥੋਂ ਨਾ ਪੁੱਛੋ, ਦੁੱਧ ਆਪਦਾ ਵੀਰ ਆਪ ਅੰਦਾਜ਼ਾ ਲਾ ਕੇ ਲਿਜਾਣ,
ਠੀਕ ਆ, ਵੀ ਆਪਣੇ ਕੋਲ ਕਿੰਨਾ ਕੁ ਪਾ ਦੂ, ਪਰ ਇੰਨਾ ਕਾ।
ਆਪਣੇ ਕੋਲੇ ਕਿੰਨਾ ਪਾ ਦੂਗੀ। ਕਿਉਂਕਿ ਮੈਂ ਤਾਂ ਹੁਣ ਬਾਈ ਸੁਣ ਗੱਲ, ਜੇ ਤਾਂ ਮੈਂ ਇਹਨੂੰ ਕਹਿ ਦੂੰਗਾ ਵੀ ਇਹ 20 ਕਿਲੋ ਦੇਊਗੀ ਤਾਂ ਅਗਲਾ ਕਹੂਗਾ ਇਹਨੇ 20 ਦੇਣਾ ਨਹੀਂ।
ਹਾਂਜੀ, ਠੀਕ ਆ,
ਜੇ ਮੈਂ ਕਹੂੰਗਾ ਬਾਈ ਇਹ 12 ਕਿਲੋ ਦੇਊਗੀ, ਫਿਰ ਮੈਨੂੰ ਕਿਸੇ ਨੇ ਫੋਨ ਨਹੀਂ ਲਾਉਣਾ।
ਠੀਕ ਆ, ਠੀਕ ਆ ਗੱਲ,
ਮੈਂ ਗੱਲ ਸੱਚੀ ਕਰਦਾ ਹੁੰਨਾ, ਗੱਲ ਦੁੱਧ ਦਾ ਤੁਸੀਂ ਆਪ ਅੰਦਾਜ਼ਾ ਲਾਇਓ।
ਠੀਕ ਆ ਗੱਲ। ਕਿੰਨੇ ਪੈਸੇ ਇਹਦੇ?
ਬਸ ਇਹਦਾ ਜਿਹੜਾ ਮੁੱਲ ਆ ਵੀਰੇ ਉਹ ਹੈਗਾ 62,000 ਰੁਪਈਆ।
ਠੀਕ ਆ ਗੱਲ।
ਬਸ ਛੋੜ ਛੱਪਾ ਕਰ ਦਿਆਂਗੇ ਖੁੱਲਾ।
ਆ ਬਾਟ ਚੋਂ ਬਾਈ ਕਹਿੰਦਾ ਛੋਟ ਛੱਪਾ ਖੁੱਲਾ ਕਰ ਦਾਂਗੇ। ਤੇ ਇੱਕ ਗੱਲ ਹੋਰ ਦੱਸ ਦੇਣਾ ਸੱਜਣੋ, ਫੈਟ ਪਰਸੈਂਟੇਜ ਇਹ ਮੰਨ ਲਓ ਬਾਈ ਤੋਂ ਗਾਂ ਨਹੀਂ ਲਈ, ਇੱਕ ਮੱਝ ਹੀ ਲੈ ਕੇ ਚੱਲਿਓ ਛੋਟੇ ਰੇਟ 'ਚ।
ਬਸ ਇੱਕ ਤਰ੍ਹਾਂ ਦੀ ਮੱਝ ਹੀ ਆ ਬਾਈ, ਸੀਲ ਠੰਡੀ ਬਰਫ ਵਰਗੀ ਆ। ਆਪਾਂ ਨਾ ਵੀਡੀਓ ਲੰਮੀ ਹੋ ਜਾਂਦੀ ਆ, ਆਪਾਂ ਇਹਨਾਂ ਦੀ ਇੱਕ ਕਲਿੱਪ ਲਾ ਦਿਆਂਗੇ ਸਾਰੀਆਂ ਦੀ, ਮਤਲਬ ਚਵਾਈ ਦੀ, ਥਣ ਲੇਵੇ ਦੀ, ਜੇਰ ਭਾਰ ਦੀ, ਜਿੱਦੇ ਅਗਲੇ ਦੇ ਘਰੇ ਜਾ ਕੇ ਗਾਂ ਉਤਰੇ ਉਹਦੇ ਬੁਖਾਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਆ ਗੱਲ, ਗਾਰੰਟੀ ਰਹੂ।
ਹਾਂ, ਜਿਹੜੀ ਦੁੱਧ ਵਾਲੀ ਗੱਲ ਆ, ਦੁੱਧ ਤੁਹਾਡੀ ਕੇਅਰ ਦਾ ਵੀਰੇ, ਤੁਸੀਂ 20 ਚੋਲੋ, ਤੁਸੀਂ 28 ਚੋਲੋ, ਤੁਸੀਂ ਚੋਲੋ 15।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ। ਤੇ ਹੁਣ ਗਰੀ 3 ਨੰਬਰ ਵਾਲੀ ਦੇ ਮਾਰੀ ਫੇਸ ਤੇ ਕੈਮਰਾ ਹੀ ਖੜੀ ਦੇ।
ਆ ਗਈ ਇਹ ਵੀ ਜਰਸੀ, ਫੇਸ ਤੇ ਮਾਰ ਕੈਮਰਾ ਥੋੜੀ ਜੀ, ਨਾਲ ਵੀ ਬੱਛੀ।
ਜਮਾ ਇੰਪੋਰਟਡ ਹੀ ਵੱਛੀ ਇਹਦੇ ਮਗਰ ਵੀਰੇ, ਇੰਪੋਰਟਡ ਸੀਮਨ ਦੀ ਇਹ ਆਪ ਆ। ਥੋੜੀ ਜਿਹੀ ਜਿਹੜੀ ਇਹ ਹੈਗੀ ਕਿਸੇ ਨੇ ਸਾਂਭੀ ਨਹੀਂ ਵਿਚਾਰੀ, ਮਤਲਬ ਦੁੱਧ ਦੀ ਕੁਆਲਿਟੀ ਨੂੰ ਐਡੀ ਕੁ ਚੰਗੀ ਆ।
ਠੀਕ ਆ ਗੱਲ, ਠੀਕ ਆ ਗੱਲ,
ਆ ਮੂੰਹ ਮਾਂ ਦਿਖਾ ਦੀ ਵੀਰੇ, ਜਿਹੜੇ ਕਹਿੰਦੇ ਟੋਆ ਜਾਂ ਬਰੀਡ ਜਮਾ, ਹਾਂ ਜਮਾ ਕੁੱਤੀ ਦੇ ਪਹੁੰਚ ਜਿਹੜੇ ਕੰਨ ਨੇ ਇਹਦੇ।
ਪਿਓਰ ਆ ਗਈ। ਥੋੜੀ ਜੀ ਗੱਲਬਾਤ ਕਰ ਲਈਏ ਨਾ, ਘੱਟ ਸਾਂਭ ਚੋਂ ਆਈ ਹੋਈ ਆ, ਪਰ ਲੇਵੇ ਦਾ ਡਿਜ਼ਾਈਨ ਬੜਾ ਸੋਹਣਾ ਰੱਖਦੀ ਆ, ਨਸਲ ਨੁਸਲ ਬੱਛੀ ਚ ਬਾਹਲੀ ਆ।
ਇੱਕ ਹੋਰ ਗੱਲ ਆ, ਜਿਹੜੀਆਂ ਆਪਾਂ ਗਾਵਾਂ ਦੀ ਵੀਡੀਓ ਬਣਾ ਰਹੇ ਆ, ਇਹ ਗਾਵਾਂ 6 ਵਜੇ ਦੀਆਂ ਚੋਈਆਂ ਹੋਈਆਂ ਨੇ ਬਾਈ।
ਠੀਕ ਆ ਗੱਲ,
ਕੋਈ ਇਹ ਨਹੀਂ ਹੈਗਾ ਕਿਉਂਕਿ ਇਹ ਬੌਲੇ 'ਚ ਨੇ, ਪ੍ਰੋਪਰ ਖਾਲੀ ਤਾਂ ਨਹੀਂ ਕਰਦੇ ਆਪਾਂ ਬੌਲੇ ਵਾਲੀਆਂ ਗਾਵਾਂ ਨੂੰ, ਮਤਲਬ ਜੋ ਵੀ 5-5 4-4 ਕਿਲੋ ਖਾਲੀ ਕਰੀਆਂ ਵੀਆਂ ਨੇ।
ਉੱਥੇ ਲਾ ਦੀ। ਠੀਕ ਆ ਗੱਲ, ਠੀਕ ਆ ਗੱਲ। ਇੱਥੇ ਰੋਕ ਲਈ ਬਾਈ, ਇਹ ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਇੱਥੇ ਰੋਕ ਲਾ। ਇੱਥੋਂ ਮਾਰਦੀ ਗਰੀ ਕੈਮਰਾ ਫੇਸ ਤੇ, ਤੇ ਨਾਲ ਵੀ ਇਹਦੇ ਨਾਲ ਬੱਛੀ ਆ ਗਈ ਤੇ ਆਪ ਵੀ ਯਾਰ ਪਿਓਰ ਜਰਸੀ ਆ ਗਈ, ਜਿਹਨੂੰ ਆਪਾਂ ਅਸਲ ਜਰਸੀ ਕਹਿ ਦਿੰਦੇ ਜਿਹਨੂੰ, ਹਾਂ ਜਿਹਨੂੰ ਆਪਾਂ ਅਸਲ ਜਰਸੀ ਕਹਿ ਦਿੰਦੇ ਆ, ਉਹ ਆ ਗਈ।
ਨਿਗਾਹ ਰੱਖ ਲਓ, ਬੱਚੇ ਚੁੰਗੀ ਜਾਂਦੇ ਆ ਉਹ ਉੱਥੇ, ਨਿਗਾਹ ਰੱਖ ਲਓ, ਬੱਚੇ ਚੁੰਗੀ ਜਾਂਦੇ ਆ ਯਾਰ।
ਤੇ ਬਾਕੀ ਡਿਜ਼ਾਈਨ ਬਹੁਤ ਸੋਹਣਾ ਰੱਖਦੀ ਆ ਲੇਵੇ ਦਾ। ਤੋਰੀ ਬਾਈ ਐ ਨੂੰ ਕੇਰਾਂ ਹੋਰ ਘੁਮਾ ਦੇ, ਨੇੜਿਓਂ ਜੇ ਫੜ ਕੇ ਤੋੜ ਦੇ ਮਾੜੀ ਜੀ। ਇਹ ਲੇਵੇ ਦਾ ਡਿਜ਼ਾਈਨ ਦਿਖਾ ਦੀ ਗਰੀ, ਨਸਾਂ ਨੁਸਾਂ ਗਾਂਹ ਵਾਲੇ ਬੰਨਿਓ ਦਿਖਾ ਦੀ, ਆਰਡਰ ਕੁਆਲਿਟੀ। ਇਹ ਕਦੋਂ ਸੂਈ ਆ ਜੱਗੀ?
ਕਿ ਕੱਲ ਹੀ ਇਹ ਸੂਈ ਆ ਬਈ।
ਠੀਕ ਹੈ ਗੱਲ,
ਆਪਣੇ ਕੋਲੇ ਜਿਹੜੀ ਵੀ ਗਾਂ ਹੋਊਗੀ ਉਹ ਆਪਣੇ ਫਾਰਮ ਤੇ ਆ ਕੇ ਸੂਈ ਵੀ ਹੋਊਗੀ, ਆਪਾਂ ਬਾਹਰੋਂ ਸੂਈ ਵੀ ਗਾਂ ਫ੍ਰੀ ਵੀ ਨਹੀਂ ਲੈਂਦੇ, ਆਪਣੇ ਫਾਰਮ ਤੇ ਆ ਕੇ ਸੂਗੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਗੱਲ ਵੀ ਉਹਦੀ ਜੇਰ ਜੱਪੇ ਵਾਲੀ ਗਾਰੰਟੀ ਰਹਿੰਦੀ ਹੈ।
ਹਾਂ, ਜੇਰ ਜੱਪੇ ਦੀ, ਥਣ ਲੇਵੇ ਦੀ, ਘੱਟ ਵੱਧ ਦੀ, ਹਰ ਇੱਕ ਚੀਜ਼ ਦੀ ਆਪਣੀ ਪ੍ਰੋਪਰ ਪੂਰੀ ਫੁੱਲ ਗਾਰੰਟੀ ਹੋਊ 110%।
ਠੀਕ ਹੈ ਜੀ। ਤੇ ਉਰਲੇ ਬੰਨਿਓ ਗਰੀ ਇਹਦੀ ਬੱਛੀ ਤੇ ਵੀ ਮਾਰਦੀ ਕੈਮਰਾ। ਇਹਦੇ ਜੱਗੀ ਕਿੰਨੇ ਪੈਸੇ ਲਵਾਂਗੇ?
ਬਾਈ ਜੀ ਇਹਦਾ 65,000 ਰੁਪਇਆ ਲੈ ਲਾਂਗੇ।
65,000 ਨਾਲ ਬੱਛੀ ਆਪ ਵੀ ਜਰਸੀ ਬੱਛੀ ਆ ਗਈ।
ਹਾਂ ਜੀ, ਆਪ ਵੀ ਵੱਛੀ ਹੋਈ ਆ ਵੀਰੇ, ਇਹ ਦੰਦਾਂ 'ਚ ਹਜੇ ਕੋਈ ਵੀਰ ਐ ਨਾ ਦੇਖ ਕੇ ਕਹੇ ਵੀ ਇਹ ਲਿੱਸੀ ਫਿੱਕੀ ਆ, ਪਤਾ ਨਹੀਂ ਮੌਲੀ ਹੋਊਗੀ, ਇਹ ਦੰਦਾਂ 'ਚ ਹਜੇ।
ਠੀਕ ਆ ਗੱਲ। ਆ ਜਾ ਚੋਬਰਾ, ਹੁਣ ਤੋਰ ਫਿਰ 4 ਨੰਬਰ ਵਾਲੀ। ਇਹਦਾ ਵੀ ਯਾਰ ਲੇਵਾ ਲੂਵਾ ਦਿਖਾ ਗਰੀ ਓਏ ਕੈਸਾ ਥੱਲੇ ਥਣ ਬੜਾ ਲੱਗਿਆ।
ਸਾਰੀਆਂ ਇੱਕ ਤੋਂ ਇੱਕ ਬਾਈ, ਜਦੋਂ ਇੱਧਰ ਨੂੰ ਤੁਰਿਆ ਜਾਏਗਾ ਇੱਕ ਤੋਂ ਇੱਕ ਹੀ ਨਿਕਲਦੀ ਤੁਰੀ ਜਾਊਗੀ।
ਠੀਕ ਆ ਗੱਲ,
ਕਿਉਂਕਿ ਯਾਰ ਅੱਜ ਦਾ ਜਿਹੜਾ ਸਮਾਂ ਨਾ ਬਾਈ, ਲੋਕ ਪੈਸੇ ਵੀ ਲਾਉਂਦੇ ਆ, ਖੈਰ ਇਹੋ ਜਿਹੀ ਗੱਲ ਨਹੀਂ, ਸਾਨੂੰ ਵੀ ਲਾਉਣੇ ਪੈਂਦੇ ਆ ਹਨਾ, ਪਰ ਜਾਨਵਰ ਜੇ ਅਗਲੇ ਨੂੰ ਚੰਗਾ ਮਿਲ ਜੇ ਨਾ ਮੂਹਰੇ।
ਹਾਂਜੀ ਠੀਕ ਆ ਗੱਲ।
ਹੁਣ ਜਿਵੇਂ ਆਹ ਵੱਛੀ ਆ ਬਾਈ, ਐ ਮੰਨ ਲਾ ਵੀ ਇਹਦਾ ਕੋਈ ਅੰਤ ਹੀ ਨਹੀਂ ਕਿਸੇ ਲੋਟ ਵੀ, ਪਿਓਰ ਦੋ ਦੰਦ ਆ ਇਹ, ਮੂੰਹੋਂ ਹਜੇ ਪਹਿਲਣ ਹੈਗੀ,
ਕੱਦ ਕੁੱਦ ਫੁੱਲ ਆ ਗਿਆ ਹਨਾ, ਤੇ ਦੋ ਦੰਦ ਆ ਦੰਦਾਂ 'ਚ ਬਾਈ ਕਹਿੰਦਾ ਦੋ ਦੰਦ ਯਾਰ, ਲੇਵੇ ਲੂਵੇ ਵਾਲੇ ਚਿੱਬ ਕੱਢਦੀ ਜਾਂਦੀ ਆ, ਥਣ ਦਾ ਸਾਈਜ਼ ਬੜਾ ਕਮਾਲ ਦਾ ਲਈ ਫਿਰਦੀ ਆ। ਥੋੜੀ ਜਿਹੀ ਨੇੜਿਓਂ ਫੜ ਕੇ ਘੁਮਾ ਦੇ ਕੇਰਾਂ ਹੋਰ।
ਮਗਰ ਬੱਛੀ ਵੀ ਇਹਦੇ ਇੰਪੋਰਟਡ ਸੀਮਨ ਦੀ ਬੱਛੀ ਆ ਮਗਰ,
ਨਾਲ ਬੱਛੀ ਆ, ਨਾਲ ਵੀ ਬੱਛੀ ਆ, ਇੱਕ ਨਾਲ ਇੱਕ ਫ੍ਰੀ ਵਾਲਾ ਸਿਸਟਮ ਹੀ ਆ। ਅੱਜ ਲੈ ਚੱਲ ਬੱਚੇ ਤੇ ਲੈ ਚੱਲ, ਪਰੇਸ਼ਾਨ ਨਾ ਕਰ। ਤੇ ਇੱਥੋਂ ਦਿਖਾ ਦੀ ਗਰੀ ਆਰਡਰ ਕੁਆਲਿਟੀ ਓਏ, ਵੱਡੀ ਬੁੱਢੀ ਫੁੱਲ, ਨਾਲ HF ਬੱਛੀ ਪਿਓਰ ਆ। ਤੇ ਆਪ ਬਾਈ ਕਹਿੰਦਾ ਆ ਗਈ ਦੋ ਦੰਦ ਤੇ ਲੇਵੇ ਆਦੀ ਆ ਗਈ ਬਿਲਕੁਲ ਪੱਧਰ ਤੇ ਠੋਸ ਆ ਗਈ ਜਮਾ ਇਹਨਾਂ ਆਰਡਰ ਕੁਆਲਿਟੀ ਦੀ।
ਹਾਂ ਠੰਡੀ ਬਰਫ ਵਰਗੀ ਜਮਾਂ ਯਾਰ।
ਇਹ ਇੱਥੋਂ ਦਿਖਾ ਦੀ ਗਰੀ ਥਣਾਂ ਦਾ ਗੈਪ ਗੂਪ।
ਤੜਕੇ ਬੱਚਾ ਬੁੱਚਾ ਚੰਗਾ ਕੇ 2.5-3 ਕਿਲੋ ਖਾਲੀ ਕਰੀ ਆ। ਮੈਂ ਐਵੇਂ ਗੱਪ ਮਾਰਦਾ ਵੀ ਮੈਂ 8 ਕਿਲੋ ਚੋਤੀ, ਜਮਾ ਨਹੀਂ ਚੋਈ, 2-2.5 ਕਿਲੋ ਜਿੰਨਾ ਕੁ ਆਪਾਂ ਬੋਲਾ ਕੱਢ ਦਿੰਦੇ ਉਹ ਹਿਸਾਬ ਨਾਲ ਕੱਢਿਆ।
ਠੀਕ ਆ। ਕਦੋਂ ਸੂਈ ਦੀ ਇਹ?
ਇਹ ਤੜਕੇ ਸੂਈ, ਇਹ ਰਾਤ ਸੂਈ ਸੀ 2 ਵਜੇ ਬਾਈ।
ਜੇਰ ਜੂਰ ਡਨ।
ਹਾਂ ਜੇਰ ਜੂਰ ਦੀ ਓਕੇ ਆ ਜਮਾ ਜੇਰ ਦੀ।
ਕਿੰਨੇ ਰੁਪਈਏ ਜੱਗੀ ਇਹਦੇ?
ਬਾਈ ਇਹਦਾ ਮੁੱਲ 75,000 ਰੁਪਏ ਹੈਗਾ, ਬਸ ਮਾਨਤਾਨ ਕਰ ਦਿਆਂਗੇ।
ਠੀਕ ਆ। ਤੋਰ ਚੋਬਰਾ ਫਿਰ ਅਗਲੇ ਨੰਬਰ ਵਾਲੀ, ਇੱਕ ਤੋਂ ਇੱਕ, ਇੱਕ ਤੋਂ ਇੱਕ ਕੰਮ ਐਂਡੀ ਆ। ਤੇ ਇੱਕ ਗੱਲ ਹੋਰ ਦੱਸ ਦੇਣਾ, ਭਾਅ ਨੇ ਜਿਹੜੇ ਤਕਰੀਬਨ ਤਕਰੀਬਨ ਕੁਆਲਿਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਰੇਟ ਨੇ, ਹਰੇਕ ਸੱਜਣ ਦੀ ਪਹੁੰਚ ਵਾਲਾ ਰੇਟ ਆ ਗਿਆ।
ਬਾਈ ਜੀ ਪਤਾ ਕੀ ਗੱਲ ਆ, ਹੁਣ ਕਈ ਵੀਰ ਕਹਿੰਦੇ ਆ ਯਾਰ ਸਾਨੂੰ ਤਾਂ 40 ਵਾਲੀ ਚਾਹੀਦੀ ਆ ਜਾਂ 50 ਵਾਲੀ ਚਾਹੀਦੀ ਆ, ਹਨਾ।
ਠੀਕ ਹੈ ਗੱਲ।
ਮਤਲਬ ਦੁੱਧ ਨਹੀਂ ਕੱਢਦੀਆਂ ਗਾਵਾਂ, ਗਾਂ ਦੀ ਕੁਆਲਿਟੀ ਨੇ ਦੁੱਧ ਕੱਢਣਾ ਵੀਰੇ।
ਆ ਵੀ ਬਾਹਲੀ ਖੜਮੀ ਖੁੜਮੀ ਆ ਯਾਰ।
ਚੀਜ਼ ਦਿਖਾ ਦੇ, ਫਾਰਮ ਦੀ ਟੌਪ ਵੱਛੀ ਆ, ਆਰਡਰ ਉਡਰ ਦਿਖਾ ਦੇ, ਇੰਨਾ ਫੈਕਸ ਹੈਗਾ ਕਿ ਇਹਨੂੰ ਪਹਿਲਣ ਵੀਰੇ, ਜਮਾ ਪਹਿਲਣ ਟੌਪ।
ਸੂਆ ਪਹਿਲਾ ਥਣ ਥਣ ਬੜਾ ਲੱਗਿਆ ਪਹਿਲਾਂ ਦੇ ਹਿਸਾਬ ਨਾਲ।
ਬਾਈ ਯਾਰ ਇਹੀ ਚੀਜ਼ਾਂ ਦੇ ਮੁੱਲ ਨੇ।
ਘੁਮਾ ਦੇ ਚੋਬਰਾ, ਕੇਰਾਂ ਹੋਰ ਘੁਮਾ ਦੇ ਇਹਨੂੰ। ਕਿੰਨੇ
ਗਾਈਆਂ ਤਾਂ ਪਹਿਲਣਾ 40-40 ਹਜ਼ਾਰ ਦੀਆਂ ਵੀ ਮਿਲ ਜਾਂਦੀਆਂ ਨੇ।
ਇਹ ਗੱਭਣ ਹੈ
ਗੱਭਣ ਵੀਰੇ, ਗੱਭਣ ਹਜੇ
ਯਾਰ? ਉਹ ਇੱਕ ਗੱਲ ਦੱਸ ਦੇਣਾ, ਚਾਹੇ ਇਹਨੂੰ ਪੰਜ ਸੂਏ ਚੋ ਲਿਓ, ਇਦਾਂ ਦੀ ਹੀ ਰਹੂਗੀ ਸਟੇਟ।
ਐਦਾਂ ਦੀ ਰਹੂਗੀ। ਬਾਕੀ ਫਾਰਮ ਟਾਈਪ ਦੀ ਵੱਛੀ ਆ, ਮਸ਼ੀਨ ਲਾ ਲਿਓ, ਹੱਥੀਂ ਚਵਾਈ ਕਰ ਲਿਓ।
ਠੀਕ ਹੈ।
ਆਪਣੇ ਕੋਲ ਜਿੰਨੀ ਵੀ ਕਿਵੇਂ ਦੰਦ ਵੀਰੇ ਪੱਟੇ ਨਹੀਂ, ਆਪਾਂ ਚੈੱਕ ਕਰ ਲੈਂਦੇ ਆਂਗੇ।
ਇਹ ਦੰਦਾਂ 'ਚ ਕਿਵੇਂ ਜੱਗੀ? ਦੰਦਾਂ 'ਚ? ਠੀਕ ਹੈ ਗੱਲ।
ਇਹ ਵੱਛੀ ਨਾ ਖੁੱਲੀ ਆਈ ਆ ਫਾਰਮ ਚੋਂ, ਆਪਾਂ ਉਦੋਂ ਉੱਥੋਂ ਥੋੜਾ ਧੱਕਾ ਕਰਦੀ ਸੀ, ਮੂਹਰੀ ਤਾਂ ਨਹੀਂ ਪਾਈ ਹੈਗੀ ਵੀ ਦੇਖੀ ਨਹੀਂ।
ਠੀਕ ਹੈ ਗੱਲ। ਠੀਕ ਹੈ ਗੱਲ। ਇਹ ਇੱਥੋਂ ਦੇਖ ਲਈ, ਚਾਰ ਦੰਦ ਆ ਗਈ, ਇਹ ਆ ਗਈ ਚਾਰ ਦੰਦ।
ਚੌਗੀ ਆ ਵੀਰੇ, ਪਿਓਰ ਚੌਗੀ ਬਾਈ।
ਤਕਰੀਬਨ ਤਕਰੀਬਨ ਸਾਰੀਆਂ ਗਾਵਾਂ ਹੀ ਦੰਦਾਂ ਦੇ ਵਿੱਚ ਆ ਗਈਆਂ। ਤੇ ਬਾਕੀ ਖੜਮੀ ਖੁੜਮੀ ਸਟੇਟ ਸਟੂਟ ਫੁੱਲ ਆ ਗਈ, ਸਾਰੇ ਮੌਸਮੀ ਝੱਲੂ, ਜਿੱਦਾਂ ਦੇ ਮਰਜ਼ੀ ਮੌਸਮ 'ਚ ਇਹਨੂੰ ਰੱਖ ਲਿਓ। ਲੈ ਚੱਲ ਬਾਈ, ਇਹਦੇ ਜੱਗੀ ਕਿੰਨੇ ਪੈਸੇ ਲਵਾਂਗੇ?
ਹਾਂ, 85,000 ਰੁਪਇਆ ਲੈ ਲਾਂਗੇ ਵੀਰੇ।
ਮਾਨਤਾਨ ਕੋਈ 85 ਜੋ ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦਿਆਂਗੇ ਬਾਈ। ਹਾਂ,
ਨੰਬਰ ਬੋਲ ਤੇਰਾ।
98153 69107। ਕਈ ਵਾਰ ਕੋਈ ਹੋਰ ਵੀਰ ਹੁੰਦੇ ਨਾ, ਅਗਲਾ ਕਹਿੰਦਾ ਯਾਰ ਅਸੀਂ ਥੋੜਾ ਭਾਅ ਲਾਉਣਾ, 50 55 ਲਾਉਣਾ, ਉਹੋ ਜਿਹੇ ਪੜਤੇ ਦੀਆਂ ਵੀ ਹੁੰਦੀਆਂ ਆਪਣੇ ਕੋਲ।
ਠੀਕ ਹੈ ਗੱਲ। ਠੀਕ ਹੈ। ਠੀਕ ਹੈ ਗੱਲ।
ਗਾਵਾਂ ਬਥੇਰੀਆਂ ਖੜੀਆਂ, ਗਾਵਾਂ ਬਾਹਰ ਵੀ ਖੜੀਆਂ।
ਠੀਕ ਹੈ ਗੱਲ।
ਬਾਕੀ ਗਾਵਾਂ ਆਪਣੇ ਕੋਲੇ 24 25 ਗਾਵਾਂ ਨੇ।
ਠੀਕ ਹੈ ਗੱਲ।
ਯਾਰ ਤਿਆਰ ਤਿਆਰ ਮਾਲ ਦੀ ਵੀਡੀਓ ਪਾਉਣ ਦਾ ਫਾਇਦਾ ਹੈਗਾ।
ਠੀਕ ਹੈ ਜੀ। ਕਹਿ ਲਈਏ ਹਰੇਕ ਸੱਜਣ ਦੀ ਪਹੁੰਚ ਵਾਲਾ ਜਾਨਵਰ ਇੱਥੇ ਤੋਂ ਮਿਲੂਗਾ।
ਹਾਂ, ਹਰੇਕ ਸੱਜਣ ਦੀ ਪਹੁੰਚ ਵਾਲਾ ਜਾਨਵਰ ਹੈਗੇ ਆ। ਹਾਂ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ।
ਆ ਇੱਥੇ ਤੇ ਬਾਈ ਕਹਿੰਦਾ ਹਰੇਕ ਸੱਜਣ ਦੀ ਪਹੁੰਚ ਵਾਲੀ ਗਾਂ ਮਿਲੂਗੀ, ਅਵੇਲੇਬਲ ਮਿਲੂਗਾ ਪਸ਼ੂ ਧਨ। ਤੇ ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਨੇੜਾ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।